ਹਾਲੇਲੂਇਆ।
ਮੈਂ ਗਵਾਹੀ
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ।
ਜੈ ਮਸੀਹ।
ਆ ਨਵੇਂ ਸਾਲ ਤੇ ਅਸੀਂ, ਮੈਂ ਤੇ ਮੇਰੇ ਬੇਟੇ ਨੇ ਸੇਵਾ ਕੀਤੀ, ਰੱਬ ਦੇ ਦਾਸਾਂ ਦਾ ਫੇਰਾ ਘਰ ਵਿੱਚ ਪਵਾਇਆ। ਸਾਨੂੰ ਨਹੀਂ ਪਤਾ, ਅਸੀਂ ਬੜੇ ਚਿਰ ਤੋਂ ਸੋਚਦੇ ਸੀ ਤੇ ਅਸੀਂ ਬੈੱਡ ਲੈਣੇ ਆ।
ਕਿੰਨੇ ਚਿਰ ਤੋਂ ਸੋਚਦੇ ਸੀ ਤੁਸੀਂ?
ਸਾਨੂੰ 15-20 ਸਾਲ ਹੋ ਗਏ ਮੈਨੂੰ ਕਰਾਇਆ ਤੇ ਮੇਰਾ ਬੇਟਾ 20 ਸਾਲਾਂ ਦਾ ਹੋ ਗਿਆ ਵਾ।
ਅੱਛਾ, 15-20 ਸਾਲ ਤੋਂ ਤੁਸੀਂ ਬੈੱਡ ਲੈਣਾ ਚਾਹੁੰਦੇ ਸੀ?
ਹਾਂਜੀ।
ਪਰ ਕਿਉਂ ਨਹੀਂ ਸੀ ਲੈ ਪਾ ਰਹੇ? ਕੋਈ ਪੈਸਿਆਂ ਦੀ ਤੰਗੀ ਕਰਕੇ?
ਪੈਸਿਆਂ ਦੀ ਤੰਗੀ, ਕੋਈ ਵੀ ਤਰ੍ਹਾਂ ਕੋਈ ਕੋਈ ਕੰਮ ਹੋਰ ਪੈ ਜਾਂਦਾ ਵਿੱਚ, ਕੋਈ ਹੋਰ ਪੈ ਜਾਂਦਾ ਸੀ। ਮਤਲਬ ਸੋਚਦੀ ਹਾਂ ਮੈਂ, ਪਰ ਸੋਚਦੀ ਹੋਰ ਹਾਂ, ਪਰ ਹੁੰਦਾ ਹੋਰ ਕੁਛ।
ਮਤਲਬ ਕੁਛ ਨਾ ਕੁਛ ਕੁਛ ਨਾ ਕੁਛ ਅੜਚਨ ਆ ਜਾਂਦੀ ਸੀ।
ਹਾਂਜੀ।
ਜਿਹੜਾ ਤੁਸੀਂ ਕੰਮ ਸੋਚਦੇ ਉਹ ਨਹੀਂ ਹੁੰਦਾ, ਕੁਝ ਹੋਰ ਹੀ ਹੋ ਜਾਂਦਾ ਸੀ।
ਹਾਂਜੀ।
ਤੇ ਜਦੋਂ ਪਰਮੇਸ਼ਰ ਦੇ ਘਰ ਦੇ ਵਿੱਚ ਆਏ, ਜਿਸ ਤਰ੍ਹਾਂ ਪਾਸਟਰ ਜੀ ਨੇ ਦੱਸਿਆ ਤੁਹਾਨੂੰ ਸਕਿਨ ਦਾ ਰੋਗ ਸੀ, ਜਦੋਂ ਤੁਸੀਂ ਆਏ ਤੁਸੀਂ ਚੰਗੇ ਹੋਏ ਆ, ਤੁਹਾਡੇ ਬੱਚੇ ਜਦੋਂ ਆਉਣਾ ਸਟਾਰਟ ਹੋਏ, ਇੱਕ ਮਨ ਤੁਸੀਂ ਇਕਜੁੱਟ ਹੋਏ ਆ ਭਵਨ ਦੇ ਨਾਲ, ਪ੍ਰਭੂ ਦੀ ਦਾਸੀ ਦੇ ਨਾਲ, ਫਿਰ ਕੀ ਤੁਹਾਡੇ ਜੀਵਨ ਦੇ ਵਿੱਚ ਚੇਂਜ ਆਉਣਾ ਸ਼ੁਰੂ ਹੋਇਆ?
ਸਾਡੇ ਘਰੇ ਇੰਨੀ ਤੰਗੀ ਹੁੰਦੀ ਸੀ, ਜੇ ਅਸੀਂ ਮਾਂ ਪੁੱਤ ਤਿੰਨੇ ਜਾਣੇ ਰੋਟੀ ਰਾਤ ਨੂੰ ਖਾ ਲੈਂਦੇ ਸੀ ਤਾਂ ਅਸੀਂ ਦਿਨੇ ਸੋਚਦੇ ਹੁੰਦੇ ਸੀ ਤਾਂ ਅਸੀਂ ਦਿਨੇ ਕਿੱਥੋਂ ਖਾਵਾਂਗੇ। ਬੇਟਿਆਂ ਮੇਰਿਆਂ ਨੇ ਕਹਿਣਾ, ਮੰਮੀ ਤੂੰ ਟੈਨਸ਼ਨ ਨਾ ਲੈ ਵੀ ਅੱਜ ਆਪਣੇ ਤੇ ਮਾੜੇ ਦਿਨ ਆ, ਕੱਲ ਨੂੰ ਆਪਣੇ ਤੇ ਚੰਗੇ ਵੀ ਹੋਣੇ ਅੱਜ।
ਹਾਲੇਲੂਇਆ। ਇਹ ਕਿਉਂ ਇਹ ਗੱਲ ਬੋਲਣ ਦੇ? ਕਿਉਂਕਿ ਜਦ ਪ੍ਰਭੂ ਦਾ ਦਾਸ ਤੁਹਾਡੇ ਵਾਸਤੇ ਦਿਨ ਰਾਤ ਪ੍ਰਾਰਥਨਾ ਕਰਦਾ, ਤੁਹਾਨੂੰ ਇੱਕ ਆਸ ਹੁੰਦੀ ਆ ਕਿ ਤੁਹਾਡੇ ਸਾਹਮਣੇ ਕੁਛ ਵੀ ਆ, ਤੁਹਾਨੂੰ ਲੱਗਦਾ ਇਹੀ ਸੱਚਾਈ ਆ, ਪਰ ਉਹ ਨਹੀਂ ਆ। ਹਾਲੇਲੂਇਆ। ਜਦੋਂ ਇਹ ਇੱਕ ਮਨ ਹੋਏ ਪ੍ਰਭੂ ਦੀ ਦਾਸੀ ਦੇ ਨਾਲ, ਪ੍ਰਭੂ ਦੀ ਦਾਸੀ ਤੁਹਾਨੂੰ ਕੀ ਕਹਿੰਦੇ ਹੁੰਦੇ ਸੀ ਜਦੋਂ ਤੁਸੀਂ ਉਦਾਸ ਹੁੰਦੇ ਸੀ ਆਪਣੇ ਪਰਿਵਾਰ ਦੇ ਵਿੱਚ?
ਜਦੋਂ ਮੈਂ ਉਦਾਸ ਹੁੰਦੀ ਹਾਂ, ਮੈਨੂੰ ਪਾਸਟਰ ਜੀ ਇਹੋ ਆਂਦੇ ਹੁੰਦੇ ਸੀ ਕਿ ਤੂੰ ਟੈਨਸ਼ਨ ਨਹੀਂ ਲੈਣੀ ਵੀ ਤੈਨੂੰ ਐਸਾ ਰੋਗ ਕੀਤਾ ਤੇ ਪ੍ਰਭੂ ਤੇਰੇ ਘਰ ਜਾਣ ਵਾਲੇ ਆ।
ਤੇ ਜਦੋਂ ਉਦਾਸ ਹੁੰਦੇ ਸੀ, ਜਦੋਂ ਪਰੇਸ਼ਾਨ ਹੁੰਦੇ ਸੀ, ਜਦੋਂ ਬਿਮਾਰੀ ਦੇ ਹੱਥ 'ਚ ਜਾਂਦੇ ਸੀ, ਇਹਨੂੰ ਇਹ ਪਤਾ ਕਿ ਜਦੋਂ ਚਰਚ ਦਾ ਗੇਟ ਐਂਟਰ ਕਰਦੀ ਹੈ ਤੇ ਚੰਗੀ ਹੋ ਜਾਂਦੀ ਆ ਆਪਣੇ ਆਪ। ਹਾਲੇਲੂਇਆ।
ਹਾਲੇਲੂਇਆ।
ਹਾਂਜੀ, ਜਿੰਨਾ ਮਰਜ਼ੀ ਮੈਨੂੰ ਬੁਖਾਰ ਲੱਗਾ ਹੋਵੇ, ਜੋ ਮਰਜ਼ੀ ਦੁੱਖ ਹੋਏ ਮੈਨੂੰ, ਮੈਂ ਚਰਚ ਦਾ ਆ ਜਾਵਾਂ ਚਰਚ, ਮੈਂ ਚੰਗੀ ਹੋ ਜਾਂਦੀ ਹਾਂ।
ਹਾਂਜੀ, ਦੱਸੋ।
ਹਾਲੇਲੂਇਆ।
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 ਜਦੋਂ ਮੈਨੂੰ ਗਲੀ ਹਾਂ, ਮੇਰੇ ਰਿਸ਼ਤੇਦਾਰ ਵੀ ਮੈਨੂੰ ਆਂਦੇ ਸੀ, ਜਿਹੜੇ ਬਾਬੇ ਦੇ ਤੂੰ ਜਾਂਦੀ ਆ, ਉਹਨੇ ਚੰਗੀ ਤੇ ਤੈਨੂੰ ਕੀਤਾ ਨਹੀਂ ਆ। ਪਰ ਮੈਂ ਪਰਮੇਸ਼ਰ ਗਾੜੀ ਬੜਾ ਰੋਈ, ਮਾਂ ਪ੍ਰਭੂ ਅੱਜ ਮੇਰੀ ਸ਼ਰਮਿੰਦਗੀ ਨੂੰ ਤੂੰ ਦੂਰ ਕਰ ਸਕਦਾ ਵਾ।
Yes, hallelujah.
2 ਸਾਲ ਮੈਂ ਬਹੁਤ ਦਵਾਈ ਖਾਧੀ, ਫਿਰ ਮੈਂ ਸੇਵਾ ਸੁੱਟੀ, ਫਿਰ ਮੈਨੂੰ ਪਰਮੇਸ਼ਰ ਨੇ ਬਹੁਤ ਚੰਗੀ ਕੀਤਾ।
ਇਹ ਦੱਸਦੇ ਪਏ ਜਦੋਂ ਆਏ ਪਰਮੇਸ਼ਰ ਦੇ ਘਰ ਦੇ ਵਿੱਚ, ਇਹਨਾਂ ਨੇ ਕਿਹਾ ਕਿ ਪ੍ਰਭੂ ਜੇ ਤੂੰ ਮੈਨੂੰ ਚੰਗੀ ਕਰੇ ਤੇ ਮੈਂ ਤੇਰੇ ਘਰ ਦੀ, ਤੇਰੇ ਭਵਨ ਦੀ ਸੇਵਾ ਕਰੂੰਗੀ। ਪ੍ਰਭੂ ਨੇ ਕੀਤਾ ਚੰਗਿਆ ਕਿ ਨਹੀਂ?
ਹਾਂਜੀ।
ਇਨਸਾਨ ਭੁੱਲਦਾ, ਉਹ ਨਹੀਂ ਭੁੱਲਦਾ। ਕੌਣ ਨਹੀਂ ਭੁੱਲਦਾ? ਹਾਲੇਲੂਇਆ।
ਹਾਲੇਲੂਇਆ।
ਨਹੀਂ ਤੇ ਮੈਂ ਆਪਣੇ ਆਪ ਨੂੰ ਬਹੁਤ ਸ਼ਰਮਿੰਦਗੀ ਜਾਣਦੀ ਸੀ। ਪੰਜ ਪੰਜ ਛੇ ਛੇ ਮੈਂ ਕੱਪੜੇ ਪਾ ਕੇ ਰੱਖਦੀ ਹਾਂ, ਮੈਂ ਇਸ ਤਰ੍ਹਾਂ ਹੀ ਮੂੰਹ ਢੱਕਿਆ ਹੁੰਦਾ ਸੀ ਤੇ ਮੈਨੂੰ ਬਹੁਤ ਸ਼ਰਮ ਆਉਂਦੀ ਸੀ। ਪਰ ਜਦੋਂ ਮੈਂ ਆ ਕੇ ਰੱਬ ਦੀ ਦਾਸੀ ਨੇ ਮੇਰੇ ਤੇ ਦੁਆ ਕੀਤੀ ਔਰ ਦਿੱਤਾ, ਮੋਹਰ ਲਾਉਣਾ ਚਾਲੂ ਕੀਤਾ, ਅੱਜ ਸਰੀਰ ਮੇਰਾ ਵੇਖ ਲਓ।
ਹਾਲੇਲੂਇਆ।
ਹਾਲੇਲੂਇਆ।
ਦਾ ਕੰਮ ਕਰਦਾ। ਹਾਲੇਲੂਇਆ,
ਨਹੁੰ ਵੀ ਮੇਰੇ ਗੱਲ ਚਾਲੂ ਹੋ ਗਈ। ਪਾਸਟਰਾਂ ਨੇ ਆਪਦੇ ਹੱਥਾਂ ਨਾਲ ਹੱਥ ਹੀ ਮੇਰੇ ਲਏ ਸੀ ਤੇ ਨਹੁੰ ਵੇਲੋਂ ਮੇਰੇ ਉਸੇ ਸਹੀ ਹੋ ਗਈ।
ਹਾਲੇਲੂਇਆ।
ਹਾਲੇਲੂਇਆ।
ਬੜੀ ਗਵਾਹੀ ਹੈ, ਛੋਟੀ ਗਵਾਹੀ।
ਹਾਲੇਲੂਇਆ। ਇੱਕ ਗਵਾਹੀ ਮੇਰੀ ਹੋ ਰਿਹਾ।
ਜਦੋਂ ਤੁਸੀਂ ਆਏ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਆ ਤੁਹਾਡੇ ਘਰ ਦੇ ਵਿੱਚ 15-16 ਸਾਲ ਤੋਂ ਬੈੱਡ ਨਹੀਂ ਸੀ, ਉਹ ਦੱਸੋ ਕਿ ਕਿਸ ਤਰ੍ਹਾਂ ਪਰਮੇਸ਼ਰ ਨੇ ਤੁਹਾਨੂੰ ਬਲੈਸ ਕੀਤਾ।
ਅਸੀਂ ਬੈੱਡ ਲੈਣ ਦੀ ਬਹੁਤ ਕੋਸ਼ਿਸ਼ ਕਰਦੇ ਹਾਂ, ਪਰ ਲੈ ਨਹੀਂ ਜਾਂਦੇ ਵੀ।
ਅੱਛਾ ਜੀ।
ਪਰ ਜਦੋਂ ਸਾਡੇ ਘਰ ਮੰਜਾ ਵੀ ਨਹੀਂ ਹੁੰਦਾ ਵੀ ਅਸੀਂ ਕਦੀ ਭੁੰਜੇ ਬਹਿਣਾ, ਕਦੀ ਕਿਤੇ ਬਹਿਣਾ, ਸਾਨੂੰ ਨਾ ਕਿਸੇ ਨੇ ਹੱਸਣਾ ਲੱਗ ਮਜ਼ਾਕ ਉਡਾਉਣਾ ਤੇ ਇਹਨਾਂ ਘਰ ਤੇ ਮੰਜੇ ਵੀ ਨਹੀਂ, ਇਹ ਰੋੜਿਆਂ ਲੈ ਲੈ ਇੱਟਾਂ ਦੇ ਬਹਿੰਦੇ ਆ। ਪਰ ਮੈਂ ਪਰਮੇਸ਼ਰ ਨੂੰ ਇਹੋ ਕਿਹਾ, ਪਰਮੇਸ਼ਰ
ਸੁਣੋ, ਮੰਨਣ ਵਾਲੇ ਪਰਮੇਸ਼ਰ ਨੂੰ ਆ। ਹਾਲੇਲੂਇਆ।
ਹੁਣ ਸਾਨੂੰ ਪਰਮੇਸ਼ਰ ਨੇ ਦੋਹਰੀਆਂ ਦੋਹਰੀਆਂ ਚੀਜ਼ਾਂ ਨਾਲ ਬਲੈਸ ਕੀਤਾ,
ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਬਲੈਸ ਕੀਤਾ ਦੱਸੋ।
ਨਵੇਂ ਬੈੱਡਾਂ ਨਾਲ ਵੀ ਬਲੈਸ ਕੀਤਾ,
ਹਾਲੇਲੂਇਆ। ਹੋਰ ਕੀ ਕੀ ਕੀ
LCD ਲਿਆਂਦੀ ਅਸੀਂ, ਉਹਦੇ ਨਾਲ ਬਲੈਸ ਕੀਤਾ ਵਾ।
ਅੱਛਾ, ਨਵੀਂ LCD ਦੇ ਨਾਲ ਉਹ ਕਿੰਨੇ ਚਿਰਾਂ ਬਾਅਦ ਪਰਮੇਸ਼ਰ ਨੇ ਬਲੈਸ ਕੀਤਾ?
ਉਹ ਵੀ ਬਾਬਾ ਚਿਰ ਬਾਅਦ ਮੈਨੂੰ ਕੀਤਾ, 8-9 ਸਾਲਾਂ ਬਾਅਦ। ਮੈਂ ਸੋਚਦੀ ਹੁੰਦੀ ਹਾਂ ਪਰ ਲਈ ਨਹੀਂ ਜਾਂਦੀ।
ਅੱਛਾ ਜੀ।
ਕਿਉਂ ਭਲਾ ਇੰਨਾ ਚਿਰ ਲੱਗਾ? ਕਿਉਂਕਿ ਇਹ ਸਥਿਰ ਨਹੀਂ ਹੁੰਦੀ।
ਫਿਰ ਮੈਂ ਭਾਬੀ ਚ ਆਉਂਦੀ ਰਹੀ, ਮੈਂ ਬਰਫ ਇੱਧਰੋਂ ਖੜਦੀ ਰਹੀ ਗਰਮੀ ਵਿੱਚ, ਪਾਸਟਰਾਂ ਨੇ ਨਾ ਦੁਆ ਕਰਨੀ ਮੇਰੇ ਵਾਸਤੇ।
ਹਾਲੇਲੂਇਆ,
ਹੁਣ ਪਰਮੇਸ਼ਰ ਨੇ ਫਰਿੱਜ ਨਾਲ ਬਲੈਸ ਕੀਤਾ।
ਹਾਂ, ਇਹ ਬਰਫ਼, ਹਾਂ ਹਾਂ, ਆਹ ਗੱਲ ਸੁਣਿਓ ਜਰੂਰ, ਦੱਸੋ ਇਹਨਾਂ ਨੂੰ ਬਰਫ਼ ਵਾਲੀ ਜਿਹੜੀ ਤੁਸੀਂ ਦੱਸ ਰਹੇ।
ਹਾਂਜੀ, ਮੈਂ ਇੱਥੋਂ ਬਰਫ ਖੜਦੀ ਹੁੰਦੀ ਹਾਂ, ਪਾਸਟਰਾਂ ਨੇ ਮੇਰੇ ਤੇ ਦੁਆ ਕਰਨੀ ਤੇ ਨਾਲ ਮੰਮੀ ਜਦੋਂ ਬਰਫ ਖੜਨੀ ਨਾ, ਤੇ ਮੈਂ ਆਪਣੇ ਆਪ ਨੂੰ ਜਦੋਂ ਮੈਂ ਬਰਫ ਕੱਟਣੀ ਫਰਿੱਜ ਤੇ ਮੈਨੂੰ ਨਾ ਸ਼ਰਮ ਜਿਹੀ ਬੜੀ ਆਉਣੀ ਤੇ ਚੰਗੇ ਜਿਹੇ ਨਹੀਂ ਲੱਗਦੀ, ਮੈਂ ਇੱਥੋਂ ਖੜਦੀ ਹਾਂ ਤੇ ਲੋਕ ਮੇਰਾ ਮਜ਼ਾਕ ਉਡਾਉਂਦੇ ਆ। ਪਰ ਰੱਬ ਦੀ ਦਾਸੀ ਮੇਰੇ ਤੇ ਦੁਆ ਕਰਦੀ ਰਹੀ। ਹੁਣ ਪਰਮੇਸ਼ਰ ਨੇ ਮੈਨੂੰ ਫਰਿੱਜ ਨਾਲ ਵੀ ਬਲੈਸ ਕੀਤਾ ਵਾ।
ਹਾਲੇਲੂਇਆ,
ਹਾਲੇਲੂਇਆ,
ਫਿਰ ਮੈਨੂੰ ਮਸ਼ੀਨ ਨਾਲ ਕੱਪੜੇ ਧੋਣ ਵਾਲੀ ਨਾਲ ਬਲੈਸ ਕੀਤਾ ਵਾ ਪਰਮੇਸ਼ਰ।
ਹਾਲੇਲੂਇਆ।
ਬਹੁਤ ਧੰਨਵਾਦ ਕਰਦੀ ਰੱਬ ਦੇ ਦਾਸਾਂ ਦਾ।
ਜਿੰਨੇ ਜਾਣੇ ਖੁਸ਼ ਆ, ਤਾੜੀਆਂ ਦੇ ਨਾਲ ਪ੍ਰਭੂ ਦੀ ਆਰਾਧਨਾ ਕਰੀਏ, ਤਾੜੀਆਂ ਦੇ ਨਾਲ। ਇਹ ਸੰਤਾਂ ਦੇ ਸ਼ਬਦ ਹੀ ਕਿ 2024 ਖਤਮ ਹੋਣ ਤੋਂ ਪਹਿਲਾਂ ਪਹਿਲਾਂ ਪਰਮੇਸ਼ਰ ਨੇ ਤੁਹਾਨੂੰ ਨਵੀਆਂ ਬਰਕਤਾਂ ਦੇ ਨਾਲ ਬਲੈਸ ਕਰਨਾ, ਨਵੀਆਂ ਆਸ਼ੀਸ਼ਾਂ ਦੇ ਨਾਲ ਬਲੈਸ ਕਰਨਾ।
ਗਵਾਹੀ ਮੇਰੀ ਹੋ ਰਿਹਾ। ਮੇਰਾ ਇਹਦਾ ਪਾਪਾ ਕੰਮ ਕਰਦਾ ਸੀ ਕਿਸੇ ਹੋਰ ਨਾਲ, ਜ਼ਿਮੀਂਦਾਰਾਂ ਨਾਲ। ਉਹ ਨਾ ਸਾਨੂੰ ਪਰੇਸ਼ਾਨ ਬੜਾ ਕਰਦਾ ਹੁੰਦਾ ਸੀ। ਮੈਂ ਪਾਸਟਰਾਂ ਕੋਲ ਆਣ ਕੇ ਰੋਣਾ ਮਾਣਾ, ਪਾਸਟਰ ਜੀ ਸਾਨੂੰ ਪਰੇਸ਼ਾਨ ਬੜਾ ਕਰਦਾ ਵਾ, ਇਹ ਸਾਡੇ ਕਿਸ ਤਰ੍ਹਾਂ ਖਹਿੜਾ ਛੱਡੂਗਾ। ਪਾਸਟਰ ਜੀ ਨੇ ਕਹਿਣਾ ਵੀ
ਨਹੀਂ, ਪਰੇਸ਼ਾਨ ਕਿਉਂ ਕਰਦੇ ਸੀ ਤੁਹਾਨੂੰ, ਉਹਦੇ ਪਿੱਛੇ ਕਾਰਨ ਕੀ ਸੀ?
ਇਹਦਾ ਪਾਪਾ ਕੰਮ ਕਰਦਾ ਸੀ ਤੇ ਉਹ ਨਾ ਪਰੇਸ਼ਾਨ ਉਹਨੂੰ ਬੜਾ ਕਰਦਾ ਸੀ, ਡਰਾਵੇ ਦਿੰਦਾ ਹੁੰਦਾ ਸੀ, ਤੈਨੂੰ ਮੈਂ ਮਾਰ ਦੂੰਗਾ ਜਾਂ ਮਰਾ ਦੂੰਗਾ। ਤੇ ਉਹ ਡਰਦਾ ਘਰੋਂ ਭੱਜ ਜਾਂਦਾ ਸੀ, ਮਹੀਨਾ ਮਹੀਨਾ ਦੋ ਦੋ ਮਹੀਨੇ ਉਹ ਘਰ ਹੀ ਨਹੀਂ ਵੜਦਾ ਤੇ ਅਸੀਂ ਬੜੇ ਪਰੇਸ਼ਾਨ ਹੋਣਾ।
ਅੱਛਾ ਜੀ,
ਉਹਨਾਂ ਨੇ ਕਹਿਣਾ ਜੇ ਉਹਨੇ ਨੀ ਕੰਮ ਤੇ ਆਉਣਾ ਤੇ ਤੂੰ ਆਪਦੇ ਬੱਚੇ ਭੇਜ। ਮਾਮਾ ਆਪਣੇ ਬੱਚੇ ਨਹੀਂ ਭੇਜਣੇ ਵੀ ਉਹ ਕੰਮ ਉਹ ਕਰਦਾ ਉਹ ਹੀ ਕਰੂਗਾ, ਇਹਨਾਂ ਨਹੀਂ ਕਰਨਾ।
ਹਾਂਜੀ।
ਪਰ ਜ਼ਿਮੀਂਦਾਰ ਬਹੁਤ ਮੇਰੇ ਨਾਲ ਬੋਲਦਾ ਹੁੰਦਾ ਸੀ ਮਾੜਾ ਚੰਗਾ, ਪਰ ਮੈਂ ਇੱਕ ਜਵਾਬ ਨਹੀਂ ਹਾਂ ਦਿੰਦੀ ਹੁੰਦੀ। ਫਿਰ ਜਦੋਂ ਇਹਨੇ ਨਵੇਂ ਥਾਂ ਤੇ ਪਾਪਾ ਕੰਮ ਤੇ ਗਿਆ ਵੀ 2 ਲੱਖ ਰੁਪਈਆ ਉਹ ਕਹਿੰਦਾ ਸੀ। ਅਸੀਂ ਰੱਬ ਦੀ ਦਾਸੀ ਤੋਂ ਆ ਕੇ ਦੁਆ ਕਰਾਈ, ਲੱਖ ਰੁਪਈਆ ਖੜਿਆ। ਇਹਨਾਂ ਨੇ ਕਿਹਾ ਜਿਹੜਾ ਤੇਲ ਤੁਹਾਨੂੰ ਦਿੱਤਾ ਉਹ ਤੁਸੀਂ ਹੱਥਾਂ ਨੂੰ ਲਾ ਕੇ ਜਾਣਾ, ਅਸੀਂ ਹੱਥਾਂ ਨੂੰ ਵੀ ਲਾਇਆ।
ਮਤਲਬ ਤੁਹਾਡੇ ਉੱਤੇ ਕਰਜ਼ਾ ਸੀ, ਉਹ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਸੀ।
ਬਹੁਤ ਕਰਦੇ ਸੀ। ਹਾਂਜੀ।
ਫਿਰ ਤੁਸੀਂ ਪ੍ਰਭੂ ਦੀ ਦਾਸੀ ਨੂੰ ਆਣ ਕੇ ਮਿਲੇ, ਤੁਸੀਂ ਪ੍ਰਾਰਥਨਾ ਕਰਾਈ, ਫਿਰ ਕੀ ਹੋਇਆ?
ਅਸੀਂ ਪ੍ਰਾਰਥਨਾ ਕਰਾਈ ਤੇ ਉਹਨੇ ਨਾ ਸਾਡੇ ਘਰੋਂ ਆਉਣਾ ਜਾਣਾ ਬੰਦ ਕਰਤਾ।
ਹਾਲੇਲੂਇਆ।
Hallelujah. Hallelujah.
ਜਿੰਨੇ ਜਣੇ ਖੁਸ਼ ਆ, ਜ਼ੋਰਦਾਰ ਤਾੜੀਆਂ ਦੇ ਨਾਲ ਪ੍ਰਭੂ ਦੀ ਆਰਾਧਨਾ ਕਰੀਏ, ਜ਼ੋਰਦਾਰ ਤਾੜੀਆਂ ਨਾਲ।
ਅਸੀਂ ਜਿੱਦਣ ਸ਼ਾਮੀ ਐਤਵਾਰ ਗਏ ਤੇ ਮੈਂ ਨਾ ਪਾਸਟਰ ਜੀ ਨੂੰ ਕਿਹਾ, ਮੈਂ ਪਾਸਟਰ ਜੀ ਪ੍ਰੇ ਕਰੋ ਵੀ ਅਸੀਂ ਨਾ ਉਹਨਾਂ ਦੇ ਘਰੇ ਵਾਪਸ ਜਾਣਾ ਪੈਸੇ ਦੇਣ, ਤਾਂ ਸਾਨੂੰ ਕਿਹਾ ਮਾੜਾ ਨਾ ਬੋਲੇ ਵੀ ਕਿੱਥੇ ਸਾਨੂੰ ਉਹ ਮਾੜਾ ਬੋਲਦਾ ਸੀ। ਜਦੋਂ ਅਸੀਂ ਘਰ ਗਏ ਸਾਨੂੰ ਆਂਦਾ ਚਾਹ ਪੀ ਕੇ ਜਾਇਓ।
ਹਾਲੇਲੂਇਆ।
ਜਦੋਂ ਅਸੀਂ ਲੱਖ ਰੁਪਈਆ ਨੂੰ ਦੇਣ ਲੱਗੇ ਤਾਂ ਅਸੀਂ ਤੇਲ ਪਾਸਟਰ ਜੀ ਕਹਿੰਦੇ ਤੁਸੀਂ ਹੱਥਾਂ ਨੂੰ ਲਾ ਕੇ ਜਾਣਾ ਵਾ। ਅਸੀਂ ਲਾ ਕੇ ਵੀ ਨਹੀਂ ਗਏ, ਅਸੀਂ ਸਾਰੀ ਸ਼ੀਸ਼ੀ ਨਾਲ ਲੈ ਕੇ ਚੁੱਕ ਕੇ ਨਾਲ ਹੀ ਉੱਦਾਂ ਹੀ ਪਾ ਗਏ।
ਹਾਲੇਲੂਇਆ।
ਜਦੋਂ ਅਸੀਂ ਉਹਨੂੰ ਲੱਖ ਰੁਪਈਆ ਦਿੱਤਾ, ਉਹਨੇ 5000 ਰੁਪਈਆ ਵੀ ਤੋਂ ਵਾਪਸ ਦਿੱਤਾ।
ਹਾਲੇਲੂਇਆ। ਨਹੀਂ ਨਹੀਂ, ਇਹ ਨੱਚ ਕੇ ਪ੍ਰਭੂ ਦੀ ਆਰਾਧਨਾ ਕਰਨੀ, ਨੱਚ ਕੇ।